ਤੋਂ ਬੇਅੰਤ ਸੰਗਤਾਂ ਨੇ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ। ਰਾਮਦਾਸ ਸਰੋਵਰ ਨਹਾਤੇ, ਸਭ ਉਤਰੇ ਪਾਪ ਕਮਾਤੇ। ਆਪ ਜੀਆਂ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਪਾਵਨ ਪਵਿੱਤਰ ਦਰਸ਼ਨ ਦਾਰੇ ਕੀਤੇ ਨੇ। ਉਪਰੰਤ ਬੰਦੀ ਛੋੜ ਦਾਤਾ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਦਰਬਾਰ ਅੰਦਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਜ਼ਮੀਨ ਉੱਤੇ ਕਿ ਜਿੱਥੇ ਕਦੇ ਸੁਰ ਸਿੰਘ ਦੇ ਰਹਿਣ ਵਾਲੇ ਦੋ ਢਾਡੀ ਨੱਥਮਲ ਤੇ ਅਬਦੁਲ ਖੈਰ ਨੂੰ ਬੁਲਾ ਕਰਕੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਢਾਡੀ ਵਾਰਾਂ ਇੱਥੇ ਗਾਇਨ ਕਰਵਾਈਆਂ।
ਸਵੇਰੇ ਤਿੰਨ, ਸਾਢੇ ਤਿੰਨ ਆ ਜਾਓ।
ਵੱਡੀ ਗਿਣਤੀ ਵਿੱਚ ਸੰਗਤਾਂ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋ ਰਹੀਆਂ ਹਨ। ਇੰਨੀ ਜ਼ਿਆਦੀ ਸੰਗਤਾਂ ਦੀ ਲਾਈਨਾਂ ਲੱਗੀਆਂ ਹੋਈਆਂ ਹਨ ਕਿ ਬਹੁਤ ਹੀ ਜ਼ਿਆਦਾ।